ਇਹ ਕੌਣ ਆ? ਹਾਂ, ਮਾਸੀ ਨੂੰ ਤਾਂ ਕਰੰਟ ਲੱਗ ਗਿਆ।
ਤਾਂ ਉਹਨੇ ਤਾਂ ਮੇਰੇ ਘਰ ਦੇ ਵਿੱਚ ਹੀ ਸੱਪ ਬਣ ਕੇ ਬਹਿ ਜਾਣਾ ਸੀਗਾ।
ਲੱਗਦੀ ਸੱਪ ਦੀ। ਸੱਪ ਤਾਂ ਹੁਣ ਤੂੰ ਆ ਇਸ ਘਰ 'ਚ, ਹੁਣ ਤੇਰਾ ਹੀ ਨੰਬਰ ਆ। ਬਸ ਸੋਚ ਲੈ ਹੁਣ ਤੂੰ, ਤੇਰਾ ਬਣਨਾ ਕੀ ਆ।
ਉਹ ਨਹੀਂ ਮੇਰੀ ਕੁੜੀ। ਜੇ ਉਹ ਮੇਰੀ ਕੁੜੀ ਹੁੰਦੀ ਤਾਂ ਮੈਨੂੰ ਦੁੱਖ ਨਾ ਹੁੰਦਾ।
Meri Asli Maa ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਗਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਇਹ ਕੌਣ ਆ? ਹਾਂ, ਮਾਸੀ ਨੂੰ ਤਾਂ ਕਰੰਟ ਲੱਗ ਗਿਆ, ਹੁਣ ਤਾਂ ਮੈਨੂੰ ਛੁਡਾਉਣਾ ਪੈਣਾ। ਮ- ਮਾਸੀ ਠੀਕ ਆ ਤੁਸੀਂ?
ਹਾਏ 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 ਹਾਏ।
ਮਾਸੀ ਠੀਕ ਨਹੀਂ ਲੱਗਦੀ, ਮੈਂ ਮਾਸੀ ਨੂੰ ਪਾਣੀ ਦੇ ਦਿੰਦੀ ਹਾਂ। ਮਾਸੀ, ਤੁਸੀਂ ਠੀਕ ਆ?
ਹਾਂ ਹਾਂ ਪੁੱਤ, ਠੀਕ ਆ।
ਹਲੋ, ਪਾਣੀ ਪੀ ਲਓ।
ਨਹੀਂ, ਮੈਂ ਪਾਣੀ ਨਹੀਂ ਪੀਣਾ ਮੇਰਾ ਪੁੱਤ, ਜਾ ਤੂੰ ਪਾਣੀ ਰੱਖਿਆ ਜਾ। ਸ਼ਾਬਾਸ਼।
ਇੱਥੇ ਵਿਹਲੀ ਬੈਠੀ ਕੀ ਕਰਦੀ ਆ? ਚਾਹ ਬਣਾ ਦੇ। ਆਪਣੇ ਘਰੇ ਹੋਵੇ ਬੰਦਾ, ਜਦੋਂ ਮਰਜ਼ੀ ਚਾਹ ਬਣਾ ਕੇ ਪੀ ਲਵੇ। ਇੱਥੇ ਦੂਜਿਆਂ ਦੇ ਹੱਥਾਂ ਨੂੰ ਦੇਖਣਾ ਪੈਂਦਾ ਆ।
ਲੈ ਚਾਹ ਚਾਹ ਕਰੀ ਜਾਂਦਾ ਆ, ਦੂਜੇ ਦੀ ਖਬਰ ਵੀ ਪੁੱਛ ਲੈ। ਉੱਥੇ ਜੁੜਨ ਲੱਗੀ ਸੀ ਮੈਂ, ਉਹ ਕੁੜੀ ਨਾ ਹੁੰਦੀ ਤਾਂ ਅੱਜ ਮੈਂ ਜਿੱਥੇ ਭੋਗ ਪੈ ਜਾਣਾ ਸੀ ਮੇਰਾ।
ਤੈਨੂੰ ਤਾਂ ਬਸ ਚਾਹ ਨਾਲੇ ਮਤਲਬ ਆ, ਆ ਗਿਆ ਤੇ ਚਾਹ ਪੀ ਲਈ, ਆ ਗਿਆ ਤੇ ਚਾਹ ਪੀ ਲਈ।
ਮੈਨੂੰ ਕੀ ਪਤਾ ਤੂੰ ਇੱਥੇ ਕੀ ਕਰੀ ਜਾਨੀ ਆ? ਮੈਂ ਤਾਂ ਸਰਕਾਰ ਦੇ ਕੈਂਪ 'ਚ ਹੀ ਠੀਕ ਸੀਗਾ, ਉੱਥੇ ਖਾਣ ਪੀਣ ਨੂੰ ਤਾਂ ਮਿਲ ਹੀ ਜਾਂਦਾ ਸੀ। ਇੱਥੇ ਤੁਹਾਡੀਆਂ ਮਿੰਨਤਾਂ ਕਰਨੀਆਂ ਪੈਂਦੀਆਂ ਆ ਇਕੱਲੇ ਇਕੱਲੇ ਦੀਆਂ।
ਮਿੰਨਤਾਂ ਕਰਨੀਆਂ ਪੈਂਦੀਆਂ, ਮੇਤੇ ਰੋਹ ਮਾਰਨ ਦੀ ਕੋਈ ਲੋੜ ਨਹੀਂ। ਫਿਰ ਬੈਠਾ ਰਹਿੰਦਾ ਉੱਥੇ ਸਰਕਾਰ ਦੇ ਕੈਂਪ 'ਚ ਹੈ। ਹੁਣ ਵੀ ਚੱਲ ਜਾ, ਤੈਨੂੰ ਕਿਹੜਾ ਇੱਥੇ ਮੈਂ ਸੱਦਿਆ ਸੀ? ਆਪੇ ਹੀ ਮੇਰੇ ਮਗਰ ਸਾਈਕਲ ਚੱਕ ਕੇ ਆ ਗਿਆ।
ਕੋਈ ਨਹੀਂ, ਨਾ ਸਹੀ, ਜੇ ਤੈਨੂੰ ਜ਼ਿਆਦਾ ਤਕਲੀਫ ਹੈ ਮੈਂ ਬਾਹਰੇ ਚਾਹ ਪੀ ਲੈਂਦਾ।
ਕਿੱਦਾਂ ਦਾ ਢੀਠ ਬੰਦਾ, ਇਹ ਤਾਂ ਨਹੀਂ ਪੁੱਛਿਆ ਵੀ ਤੈਨੂੰ ਕਰੰਟ ਲੱਗ ਗਿਆ, ਤੂੰ ਠੀਕ ਆ। ਚਾਹ ਪਿੱਛੇ ਆਕੜਿਆ ਫਿਰਦਾ ਹੈ। ਕਿਆ ਕਰਨਾ ਮੈਂ ਇਹੋ ਜਿਹੇ ਬੰਦੇ ਦਾ? ਜਾਵੇ ਪੀ ਲਵੇ, ਮੁੱਲ ਦੀਆਂ ਪੀ ਹੁੰਦੀਆਂ ਇਹਨਾਂ ਤੋਂ। ਘਰ ਬਣਾ ਬਣਾ ਕੇ ਦਈਏ ਤਾਂ ਵੀ ਕਦਰ ਨਹੀਂ।
ਮੈਂ ਨਾ ਜਾ ਕੇ ਤਾਂ ਵੇਖਾਂ ਜਿਹੜੇ ਗੁਆਂਢੀ ਆਏ ਨੇ, ਕਿਵੇਂ ਆਏ ਨੇ, ਇਹਨਾਂ ਨੂੰ ਪਤਾ ਨਹੀਂ ਲੱਗਾ ਘਰ ਦਾ ਕੀ ਹੈ ਤੇ ਕੀ ਨਹੀਂ। ਘਰ ਕੋਈ ਹੈਗਾ ਏ?
ਹਾਂਜੀ ਬੀਬੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਹਾਂਜੀ, ਘਰੇ ਹੀ ਆ, ਘਰੇ ਹੀ ਆ। ਆਜੋ ਬੀਬੀ, ਬੈਠ ਜਾਓ।
ਆ ਆ ਜਾਓ, ਚਲੋ ਪੁੱਤ ਬਹਿ ਜਾਓ। ਮੈਂ ਕਿਹਾ ਨਵ- ਨਵੇਂ ਆਏ ਨੇ ਵਿਚਾਰੇ, ਤੇ ਚਲ ਮੈਂ ਕਿਹਾ ਮੈਂ ਇਹਨਾਂ ਦੇ ਘਰ ਜਾ ਕੇ ਆਉਣੀ ਆ।
ਹਾਂਜੀ ਹਾਂਜੀ ਹਾਂਜੀ, ਬੈਠ ਜਾਓ ਬੀਬੀ ਜੀ।
ਹੈਂ, ਤੇ ਚਲੋ ਕਿਸੇ ਵੇਲੇ ਲੋੜਾਂ ਵੀ ਹੁੰਦੀਆਂ ਨੇ, ਹੈ ਨਾ, ਵੀ ਹੁਣ ਤੁਸੀਂ ਨਵੇਂ ਆਏ ਹੋ ਤੇ ਚਲੋ ਪੁੱਤਰ ਕੋਈ ਗੱਲ ਨਹੀਂ, ਸੰਗਣਾ ਨਹੀਂ, ਆਪਣੇ ਘਰ ਨੇ ਸਾਰੇ।
ਹਾਂਜੀ ਹਾਂਜੀ ਹਾਂਜੀ
ਕੋਈ ਚੀਜ਼ ਦੀ ਜ਼ਰੂਰਤ ਹੋਏ ਤੇ ਫਿਰ ਪੱਕਾ ਹੀ ਲਿਆ ਮਕਾਨ, ਮੁੱਲ ਲਿਆ?
ਹਾਂਜੀ ਬੀਬੀ ਜੀ, ਮੁੱਲ ਲੈ ਲਿਆ ਸੀ, ਸਾਨੂੰ ਸਹੀ ਭਾਅ ਤੇ ਮਿਲ ਗਿਆ ਸੀਗਾ।
ਅੱਛਾ, ਚਲੋ ਫਿਰ ਫਿਰ ਤਾਂ ਪੁੱਤਰ ਪੱਕੇ ਵਸਨੀਕ ਹੋ, ਫਿਰ ਤਾਂ ਇੱਥੇ ਹੀ ਰਹਿਣਾ ਹੈ ਨਾ।
ਹਾਂਜੀ ਹਾਂਜੀ, ਇੱਥੇ ਹੀ ਰਵਾਂਗੇ।
ਚੱਲ ਫਿਰ ਹੁਣ ਤਾਂ ਫਿਰ ਸਾਰਿਆਂ ਨੂੰ ਪੁੱਛਿਆ ਦੱਸਿਆ ਕਰੋ, ਸਾਰੇ ਆਪਣੀ ਕੋਈ ਲੋੜ ਹੋਏ ਮਿਲਿਆ ਗਿਲਿਆ ਕਰੋ, ਅਸੀਂ ਵੀ ਆਇਆ ਕਰਾਂਗੇ ਭਾਈ, ਹੈ ਨਾ।
ਹਾਂਜੀ, ਠੀਕ ਹੈ, ਠੀਕ ਹੈ।
ਤੇ ਹੋਰ ਠੀਕ ਠਾਕ ਨਿਆਣੇ ਨਿਊਣੇ ਬੱਚੇ?
ਹਾਂਜੀ ਬੀਬੀ ਜੀ, ਤੁਸੀਂ ਕਿੱਥੋਂ ਹੋ? ਇੱਥੇ ਕੋਲ ਹੀ ਆ?
ਹਾਂ ਹਾਂ, ਆਹ ਆਹ ਸਾਡਾ ਨਾਲ ਹੀ ਘਰ ਹੈ। ਅੱਛਾ, ਆਇਆ ਕਰੀ।
ਅੱਛਾ ਜੀ। ਠੀਕ ਹੈ।
ਤੇ ਰੋਟੀ ਪਾਣੀ ਖਾ ਲਿਆ ਹੁਣ?
ਹਾਂਜੀ ਹਾਂਜੀ, ਖਾ ਖਾ ਲਿਆ ਸਾਰਾ।
ਹਾਂ, ਚੱਲ ਕੋਈ ਨਹੀਂ, ਰਾਤ ਨੂੰ ਰੋਟੀ ਸਾਡੇ ਵੱਲ ਖਾ ਲਿਓ ਫਿਰ, ਕੋਈ ਗੱਲ ਨਹੀਂ ਹੈ।
ਨਹੀਂ ਬੀਬੀ ਜੀ, ਹੁਣ ਤਾਂ ਖਾ ਲਈ, ਕੋਈ ਨਹੀਂ, ਜੇ ਲੋੜ ਹੋਈ ਕਦੇ ਫਿਰ ਆਵਾਂਗੇ, ਖਾਵਾਂਗੇ।
ਹਾਂ ਅ, ਪੁੱਤ ਸੰਗਣਾ ਨਹੀਂ, ਕੋਈ ਗੱਲ ਨਹੀਂ, ਸਾਰੇ ਰਲ ਕੇ ਹੀ ਰਹੀਦਾ ਇੱਥੇ, ਹੈ ਨਾ।
ਹਾਂਜੀ
ਤੇ ਤੁਸੀਂ ਵੀ ਇੱਦਾਂ ਹੀ ਸਾਡੇ ਨਾਲ ਜਿਵੇਂ ਦੇ ਅੱਗੇ ਰਹਿੰਦੇ ਆ ਉਵੇਂ ਦੇ ਹੁਣ ਰਹਿਣਾ, ਹੈ ਨਾ।
ਹਾਂਜੀ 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 ਹਾਂਜੀ। ਚਾਹ ਪਾਣੀ ਲਿਆਵਾਂ ਜੀ?
ਐ ਬਸ ਪੁੱਤ, ਮੈਂ ਚਾਹ ਚੂਹ ਪੀ ਕੇ ਆਈ। ਮੈਂ ਬੈਠੀ ਬੈਠੀ ਮੈਂ ਕਿਹਾ ਮੈਂ ਨਾ ਵੇਖ ਕੇ ਆਵਾਂ, ਉਹ ਕੁੜੀ ਨੇ ਦੱਸਿਆ ਮੈਨੂੰ, ਕਹਿੰਦੇ ਬੀ- ਬੀਬੀ ਨਵੇਂ ਪਰੋ ਉੱਥੇ ਆਇਆ ਘਰ ਵਿੱਚ।
ਅੱਛਾ ਜੀ।
ਮੈਂ ਕਿਹਾ ਚੱਲ ਜਾਣ ਕੇ ਦੇਖਣੇ ਹੀ ਚਾਹੀਦੇ ਨੇ ਵੀ ਕੌਣ ਆਇਆ, ਚਲੋ ਕਿਵੇਂ ਵਿਚਾਰਿਆਂ ਨੂੰ ਕੋਈ ਲੋੜ ਹੋਵੇ, ਹੈ ਨਾ।
ਹਾਂਜੀ ਹਾਂਜੀ, ਨਹੀਂ ਇਹ ਤਾਂ ਗੱਲ ਹੈਗੀ ਆ। ਹਾਂਜੀ ਹਾਂਜੀ,
ਪਰ ਰਲ ਮਿਲ ਕੇ ਰਹਿਣਾ ਚਾਹੀਦਾ, ਦੁਨੀਆ 'ਤੇ ਲੈ ਕੇ ਜਾਣਾ, ਹੈ ਨਾ।
ਇਹ ਤਾਂ ਗੱਲ ਹੈਗੀ ਆ।
ਹੈਂ, ਕੋਈ ਨਹੀਂ ਪੁੱਤਰ, ਤੂੰ ਆਪਣੀ ਨੂੰਹਾਂ ਧੀਆਂ ਵਰਗੀ ਆਇਆ ਜਾਇਆ ਕਰੀ, ਅੱਛਾ, ਕੋਈ ਚੀਜ਼ ਦੀ ਲੋੜ ਹੋਏ ਤੇ ਲਿਆ ਕਰੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਚੰਗਾ ਪੁੱਤ, ਫਿਰ ਮੈਂ ਚੱਲਨੀ ਆ ਹੁਣ। ਅੱਛਾ, ਹਾਂ, ਚੱਲ ਕੋਈ ਨਹੀਂ, ਆਈ ਜਾਈ ਤੂੰ ਵੀ ਪੁੱਤ, ਤੈਨੂੰ ਕਿਸੇ ਚੀਜ਼ ਦੀ ਲੋੜ ਹੋਏ ਸੰਗਣਾ ਨਹੀਂ।
ਚਲੋ ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ, ਕੋਈ ਨਹੀਂ, ਕੋਈ ਨਹੀਂ ਜੀ, ਠੀਕ ਹੈ, ਠੀਕ ਹੈ।
ਅੱਛਾ, ਹਾਂ, ਨਵੀਂ ਦੰਦਨ ਕਈ ਲੋੜਾਂ ਪੈਂਦੀਆਂ ਨੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹਾਂ, ਤੇ ਆਇਆ ਜਾਇਆ ਕਰੀ। ਅੱਛਾ ਪੁੱਤ, ਹਾਂ, ਜਿਉਂਦੀ ਰਹੇ ਪੁੱਤ।
ਠੀਕ ਹੈ ਬੀਬੀ, ਠੀਕ ਹੈ ਬੀਬੀ ਜੀ, ਠੀਕ ਹੈ ਜੀ।
ਕੋਈ ਚੰਗਾ।
ਹਾਏ, ਮੈਂ ਅੱਜ ਆਪਣੀ ਭੈਣ ਨੂੰ ਕਿੰਨਾ ਫਾਲਤੂ ਬੋਲ ਗਈ। ਮੇਰੀਆਂ ਗੱਲਾਂ ਬਹੁਤ ਚੁੱਭਵੀਆਂ ਸੀਗੀਆਂ। ਉਹਨੂੰ ਕਿੰਨਾ ਦੁੱਖ ਲੱਗਾ ਹੋਣਾ ਆ ਮੇਰੀਆਂ ਗੱਲਾਂ ਦਾ ਕਿ ਮੇਰੀ ਭੈਣ ਮੇਰੇ ਬਾਰੇ ਆਹ ਸੋਚਦੀ ਪਈ ਆ। ਅੱਜ ਮੈਂ ਉਹਨੂੰ ਔਲਾਦ ਦਾ ਮਿਹਣਾ ਮਾਰ ਕੇ ਚੰਗਾ ਨਹੀਂ ਕੀਤਾ। ਮੈਨੂੰ ਲੱਗਦਾ ਮੈਨੂੰ ਉਹਦੇ ਕੋਲੋਂ ਮਾਫੀ ਮੰਗਣੀ ਹੀ ਪੈਣੀ ਆ, ਪਰ ਮੈਂ ਕਦੇ ਮਾਫੀ ਨਹੀਂ ਕਿਸੇ ਕੋਲੋਂ ਮੰਗੀ। ਚਲੋ ਗਲਤੀ ਆ ਤਾਂ ਮਾਫੀ ਤਾਂ ਮੰਗਣੀ ਪੈਣੀ ਆ। ਇੱਕੋ ਇੱਕ ਤਾਂ ਮੇਰੀ ਭੈਣ ਵਾ, ਜੇ ਮੈਂ ਉਹਦੇ ਨਾਲ ਨਾ ਪਿਆਰ ਨਾਲ ਰਵਾਂ ਤਾਂ ਫਿਰ ਮੈਂ ਕਿਹਦੇ ਨਾਲ ਪਿਆਰ ਨਾਲ ਰਹੂੰਗੀ? ਨੀ ਭੈਣੇ, ਆ ਜੀਜੇ ਨੂੰ ਕੀ ਹੋ ਗਿਆ? ਮੂੰਹ ਜਿਹਾ ਵੱਟ ਕੇ ਲੰਘਿਆ।
ਜਾਈ ਜਾਣ ਦੇ ਤੂੰ, ਉਹਦੀ ਟੈਨਸ਼ਨ ਨਾ ਲੈ। ਇਹਦਾ ਤਾਂ ਕੰਮ ਹੀ ਇਹ ਆ, ਘੜੀ ਕੁ ਮਗਰੋਂ ਚਾਹ ਦੇ ਦੋ। ਪਹਿਲਾਂ ਚਾਹ ਪੀਤੀ ਆ, ਹੁਣ ਫੇਰ ਆ ਕੇ ਚਾਹ।
ਉਹ ਚੱਲ ਚਾਹ ਦੇ ਦੇਣੀ ਸੀਗੀ, ਕਹਿਣਾ ਮੇਰੀ ਖਾਤਰਦਾਰੀ ਨਹੀਂ ਕੀਤੀ ਮੇਰੀ ਸਾਲੀ ਨੇ।
ਉਹ ਤੂੰ ਰਹਿਣ ਦੇ, ਖਾਤਰਦਾਰੀ ਨਹੀਂ ਕੀਤੀ, ਕੋਈ ਗੱਲ ਨਹੀਂ। ਇਹ ਥੋੜੀ ਹੁੰਦਾ ਬੰਦਾ ਵੀ ਬਾਰ-ਬਾਰ ਹੀ ਚਾਹ।
ਉਹ ਚੱਲ ਕਈਆਂ ਨੂੰ ਚਾਹ ਪੀਣ ਦਾ ਹੁੰਦਾ ਨਸ਼ਾ, ਤੋੜ ਲੱਗੀ ਹੁੰਦੀ ਚਾਹ ਦੀ ਜਿੱਦਾਂ ਨਸ਼ੇ ਦੀ ਹੁੰਦੀ ਆ। ਕਈਆਂ ਦੀ ਆਦਤ ਹੁੰਦੀ ਆ ਬਾਰ-ਬਾਰ ਚਾਹ ਪੀਣ ਦੀ। ਚੱਲ ਤੂੰ ਆ ਮੇਰੇ ਨਾਲ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ ਜ਼ਰੂਰੀ।
ਤੂੰ ਕਿਹੜੀ ਗੱਲ ਕਰਨੀ ਹੁਣ ਮੇਰੇ ਨਾਲ?
ਉਹ ਕਰਨੀ ਆ, ਤੂੰ ਆ ਤਾਂ ਸਹੀ। ਚੱਲ ਉੱਠ, ਪਾ ਚੱਪਲ।
ਚੱਲ
ਭੈਣੇ, ਮੈਂ ਤੈਨੂੰ ਇੱਕ ਗੱਲ ਕਰਨੀ ਸੀਗੀ।
ਦੱਸ।
ਮੈਨੂੰ ਮਾਫ ਕਰ ਦੇ, ਮੈਂ ਅੱਜ ਤੈਨੂੰ ਬਹੁਤ ਗਲਤ ਕਹਿ ਦਿੱਤਾ। ਤੈਨੂੰ ਔਲਾਦ ਦਾ ਮਿਹਣਾ ਮਾਰ ਕੇ ਮੈਨੂੰ ਪਤਾ ਮੇਰੇ ਦਿਲ ਤੇ ਕੀ ਬੀਤਦੀ ਪਈ ਆ।
ਚੱਲ ਕੋਈ ਨਾ, ਗੁੱਸੇ 'ਚ ਕਹਿ ਹੋ ਗਿਆ। ਗੁੱਸਾ ਗੁੱਸਾ ਤਾਂ ਮੈਨੂੰ ਤੇਰੇ ਤੇ ਇੰਨਾ ਆਇਆ ਸੀ ਨਾ ਕਿ ਮੇਰਾ ਦਿਲ ਕਰਦਾ ਸੀ ਤੇਰੀ ਸੰਘੀ ਘੁੱਟਦਾ, ਪਰ ਹਜੇ ਸਮਾਂ ਸਹੀ ਨਹੀਂ ਆ। ਜਦ ਸਮਾਂ ਆਊਗਾ ਨਾ, ਤੈਨੂੰ ਤੇਰੀ ਗੱਲ ਦਾ ਜਵਾਬ ਮੈਂ ਫੇਰ ਦਊਂਗੀ।
ਬੋਲਦੀ ਨਹੀਂ ਹੁਣ, ਐਨਾ ਵੀ ਨਹੀਂ ਭੈਣ ਤੇ ਗੁੱਸਾ ਕਰੀਦਾ ਹੁੰਦਾ। ਜੇ ਮੈਂ ਗਲਤੀ ਦੀ ਮਾਫੀ ਮੰਗ ਲਈ ਆ, ਤੇਰਾ ਵੀ ਫਰਜ਼ ਵਾ ਮੈਨੂੰ ਮਾਫ ਕਰਨ ਦਾ।
ਚੱਲ ਕੋਈ ਨਹੀਂ, ਮੈਂ ਕੀ ਤੈਨੂੰ ਕਿਹਾ, ਤੂੰ ਕਹਿ ਲਿਆ।
ਉਹ ਅਸੀਂ ਭੈਣਾਂ ਆ, ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਨਹੀਂ ਆਉਂਗੀਆਂ ਕੰਮ ਤਾਂ ਕੌਣ ਆਊਗਾ?
ਉੱਦਾਂ ਵੀ ਮੈਨੂੰ ਤੇਰੇ ਸਾਥ ਤੋਂ ਬਿਨਾਂ ਕੁਛ ਨਹੀਂ ਚਾਹੀਦਾ, ਮੈਨੂੰ ਸਿਰਫ ਤੇਰਾ ਸਾਥ ਚਾਹੀਦਾ ਆ। ਤੇਰੇ ਸਾਥ ਕਰਕੇ ਤਾਂ ਅੱਜ ਮੈਂ ਦਿਲਵਰ ਨੂੰ ਘਰੋਂ ਬਾਹਰ ਕੱਢ ਸਕੀ ਆ। ਜੇ ਤੂੰ ਨਾ ਹੁੰਦੀ ਤਾਂ ਉਹਨੇ ਤਾਂ ਮੇਰੇ ਘਰ ਦੇ ਵਿੱਚ ਹੀ ਸੱਪ ਬਣ ਕੇ ਬਹਿ ਜਾਣਾ ਸੀਗਾ।
ਲੱਗਦੀ ਸੱਪ ਦੀ। ਸੱਪ ਤਾਂ ਹੁਣ ਤੂੰ ਆ ਇਸ ਘਰ 'ਚ, ਹੁਣ ਤੇਰਾ ਹੀ ਨੰਬਰ ਆ। ਬਸ ਸੋਚ ਲੈ ਹੁਣ ਤੂੰ, ਤੇਰਾ ਬਣਨਾ ਕੀ ਆ।
ਉਹ ਕੀ ਸੋਚਦੀ ਰਹਿਨੀ ਆ ਤੂੰ? ਮੈਂ ਤੇਰੇ ਨਾਲ ਗੱਲ ਕਰਦੀ ਆ, ਪਤਾ ਨਹੀਂ ਕਿੱਧਰ ਤੇਰਾ ਦੋ ਮਿੰਟ ਬਾਅਦ ਧਿਆਨ ਚੱਲ ਜਾਂਦਾ ਆ।
ਉਹ ਮੈਂ ਕਿੱਥੇ ਗਵਾਚਣਾ, ਮੈਂ ਤਾਂ ਇਹ ਸੋਚਦੀ ਆ ਅੱਜ ਮੈਂ ਬਾਲ-ਬਾਲ ਬਚ ਗਈ।
ਕੀ ਹੋਇਆ?
ਧੰਨ ਆ ਕੁੜੀ ਜਿਹਨੇ ਮੈਨੂੰ ਬਚਾ ਲਿਆ। ਮੈਂ ਬਾਥਰੂਮ ਗਈ ਸੀ, ਮੈਂ ਤਾਂ ਉੱਥੇ ਹੀ ਜੁੜ ਗਈ ਸੀ। ਮੈਂ ਤਾਂ ਹੁਣ ਦੀ ਕਦੋਂ ਦੀ ਮ, ਰੱਬ ਨੂੰ ਪਿਆਰੀ ਹੋ ਜਾਣਾ ਸੀ। ਜੇ ਤੇਰੀ ਕੁੜੀ ਨਾ ਆਂਦੀ ਤਾਂ ਮੇਰੀ ਜਾਨ ਕਿੱਦਾਂ ਬਚਦੀ?
ਉਹ ਮਨੂਸ ਨੇ ਤੈਨੂੰ ਬਚਾਇਆ?
ਉਹ ਮਨਹੂਸ ਹੋ ਗਈ ਉਹ ਤੇਰੇ ਲਈ, ਮੇਰੇ ਲਈ ਤਾਂ ਉਹਨੇ ਮੇਰੇ ਲਈ ਰੱਬ ਵਾਂਗੂ ਜਾਨ ਬਚਾਈ ਆ।
ਹੂੰ, ਤੇਰੀ ਬਚਾਈ ਹੋਊਗੀ, ਮੇਰੇ ਲਈ ਤਾਂ ਉਹ ਮਨੂਸ ਹੀ ਆ, ਜਦੋਂ ਦਾ ਉਹਨੇ ਮੇਰਾ ਪੁੱਤ ਖਾਦਾ ਆ। ਹੂੰ।
ਪੂਜਾ, ਕੁਛ ਵੀ ਕਹਿ, ਜੇ ਅੱਜ ਉਹ ਨਾ ਹੁੰਦੀ ਤਾਂ ਮੈਂ ਨਾ ਹੁੰਦੀ।
ਹੁਣ ਉਹ ਵੀ ਨਹੀਂ ਹੋਣੀ, ਤੂੰ ਦੇਖੀ ਚੱਲ, ਉਹਦਾ ਤਾਂ ਮੈਂ ਕੰਡਾ ਕੱਢਣਾ ਆ।
ਪੂਜਾ, ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਤੂੰ ਹਰ ਵੇਲੇ ਆਪਣੀ ਕੁੜੀ ਦੇ ਪੇਸ਼ ਪਈ ਰਹਿੰਦੀ ਆ। ਆਪਣੀ ਔਲਾਦ ਨਾਲ ਵੀ ਕੋਈ ਏਦਾਂ ਕਰਦਾ ਹੁੰਦਾ?
ਉਹ ਮੇਰੀ ਕੁੜੀ? ਉਹ ਨਹੀਂ ਮੇਰੀ ਕੁੜੀ। ਜੇ ਉਹ ਮੇਰੀ ਕੁੜੀ ਹੁੰਦੀ ਤਾਂ ਮੈਨੂੰ ਦੁੱਖ ਨਾ ਹੁੰਦਾ। ਅਸਲ 'ਚ ਤੈਨੂੰ ਅਸਲੀਅਤ ਪਤਾ ਹੀ ਨਹੀਂ।
ਹੈਂ, ਉਹ ਤੇਰੀ ਕੁੜੀ ਨਹੀਂ?
ਨਹੀਂ, ਉਹ ਮੇਰੀ ਕੁੜੀ ਨਹੀਂ ਆ।
ਨਹੀਂ, ਜੇ ਉਹ ਤੇਰੀ ਕੁੜੀ ਨਹੀਂ, ਫਿਰ ਕਿਹਦੀ ਕੁੜੀ ਆ ਉਹ? ਤੂੰ ਐਡਾ ਵੱਡਾ ਭੇਦ ਮੇਰੇ ਤੋਂ ਲੁਕੋ ਕੇ ਰੱਖਿਆ, ਤੂੰ ਅੱਜ ਤੱਕ ਦੱਸਿਆ ਹੀ ਨਹੀਂ। ਉਦਾਂ ਤੂੰ ਮੈਨੂੰ ਭੈਣ ਕਹਿੰਨੀ ਆ।
ਅੱਜ ਤੱਕ ਇਸ ਗੱਲ ਬਾਰੇ ਕਿਸੇ ਨੂੰ ਨਹੀਂ ਪਤਾ, ਇਹ ਗੱਲ ਸਿਰਫ ਮੇਰੇ ਤੇ ਜਤਿੰਦਰ ਦੇ ਵਿੱਚ ਹੀ ਆ। ਤੂੰ ਮੇਰੇ ਨਾਲ ਵਾਅਦਾ ਕਰ, ਤੂੰ ਕਿਸੇ ਨੂੰ ਨਹੀਂ ਇਸ ਬਾਰੇ ਦੱਸੂਗੀ। ਮੈਂ ਤੈਨੂੰ ਅਸਲੀਅਤ ਬਾਰੇ ਤਾਂ ਦੱਸ ਦਿੰਨੀ ਆ।
ਤੂੰ ਦੱਸ ਤਾਂ ਸਹੀ, ਮੈਨੂੰ ਕੀ ਲੋੜ ਪਈ ਕਿਸੇ ਨੂੰ ਦੱਸਣ ਦੀ?
ਲੈ ਫਿਰ ਸੁਣ।